ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਉੱਨੀ ਸੌ ਨੱਬੇ ਇਕਾਨਵੇਂ ਦਹਾਕੇ ਦੀ ਗੱਲ, ਪੰਜਾਬ ਦੀ ਗੱਲ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਧਾਰੀਵਾਲ ਥਾਣੇ ਦੇ ਵਿੱਚ ਮੱਖਣ ਸਿੰਘ ਐਸ ਐਚ ਓ, ਜਦੋਂ ਮੱਖਣ ਸਿੰਘ ਭਰਤੀ ਹੋ ਕੇ ਆਇਆ ਇੱਕ ਸਿਪਾਹੀ ਦੇ ਰੂਪ ਤੇ ਬਹੁਤ ਜਲਦੀ ਉਹਨੇ ਤਰੱਕੀ ਕਰਕੇ ਮੱਖਣ ਸਿੰਘ ਐਸ ਐਚ ਓ ਬਣ ਗਿਆ। ਉਸ ਦੀ ਤਰੱਕੀ ਦੇ ਪਿੱਛੇ ਕਾਰਨ ਸੀ ਬੇਕਸੂਰ ਲੋਕਾਂ ਨੂੰ ਮੌਤ ਦੇ ਘਾਟ ਉਤਾਰਨਾ। ਮੱਖਣ ਸਿੰਘ ਦੀ ਜਦੋਂ ਸੋਚ ਦੀ ਗੱਲ ਕਰਦੇ ਹਾਂ, ਉਹ ਬੜਾ ਹੀ ਜ਼ੁਲਮੀ ਬੰਦਾ, ਤਰਸ ਦੇ ਰਾਹਾਂ ਤੋਂ ਅੱਤ ਦੂਰ ਕਿਤੇ ਉਹਦੀ ਸੋਚ ਸੀ। ਕਹਿੰਦੇ ਉਹ ਗੱਲ ਬਾਅਦ ਚ ਕਰਦਾ ਸੀ, ਪਹਿਲਾਂ ਥੱਪੜ ਤੇ ਗਾਲ ਪਹਿਲਾਂ ਕੱਢਦਾ ਸੀ। ਤੇ ਉਸ ਟਾਈਮ ਦੀ ਇੱਕ ਹੋਰ ਵੀ ਗੱਲ ਬੜੀ ਫੇਮਸ ਹੋਈ ਸੀ, ਕਹਿੰਦੇ ਬੰਦਾ ਗੱਡੀ ਦੇ ਥੱਲੇ ਆਇਆ ਤਾਂ ਬਚ ਸਕਦਾ, ਪਰ ਮੱਖਣ ਜਲਾਦ ਆ ਨਾ ਜਿਹੜਾ, ਉਹਦੀ ਹਿਰਾਸਤ ਦੇ ਵਿੱਚ ਆਇਆ ਬੰਦਾ ਨਹੀਂ ਬਚ ਸਕਦਾ। ਉਹਨੇ ਪੰਜਾਬ ਦੇ ਲੋਕਾਂ ਤੇ ਬੜਾ ਹੀ ਜ਼ੁਲਮ ਕਮਾਇਆ। ਜਦੋਂ ਸਰਕਾਰਾਂ ਨੇ ਕਿਹਾ ਸੀ, ਸਰਕਾਰਾਂ ਨੇ ਇੱਕ ਮਹੀਨੇ ਦਾ ਕੋਟਾ ਦਿੱਤਾ ਜਾਂਦਾ ਹੁੰਦਾ ਸੀ ਵੀ ਇੱਕ ਮਹੀਨੇ ਦੇ ਵਿੱਚ ਤੁਸੀਂ ਜਾਇਜ਼ ਜਾਂ ਨਜਾਇਜ਼ ਪੰਜਾਬ ਦੇ ਪੁੱਤਰ, ਪੰਜਾਬ ਦੇ ਨਹੀਂ ਬਲਕਿ ਸਿੱਖਾਂ ਦੇ ਪੁੱਤਰ ਇੰਨੇ ਮਾਰਨੇ ਆ। ਤੇ ਕਹਿੰਦੇ ਮੱਖਣ ਸਿੰਘ ਜਿਹੜਾ ਉਹ ਕੋਟਾ ਮਿਲਦਾ ਹੁੰਦਾ ਸੀ ਨਾ, ਉਹ ਇੱਕ ਮਹੀਨੇ ਦੇ ਪਹਿਲੇ ਹਫ਼ਤੇ 'ਚ ਹੀ ਪੂਰਾ ਕਰ ਦਿੰਦਾ ਸੀ। ਜਿਹੜੇ ਸੰਘਰਸ਼ੀ ਯੋਧੇ ਸੀ ਉਹਨਾਂ ਦਾ ਤਾਂ ਮੁਕਾਬਲਾ ਬਣਨਾ ਹੀ ਬਣਨਾ ਸੀ, ਜਿਹੜੇ ਹੋਰ ਨਜਾਇਜ਼ ਪੰਜਾਬ ਦੇ ਪੁੱਤ ਸੀ, ਸਿੱਖਾਂ ਦੇ ਪੁੱਤ ਸੀ, ਕਈ ਮਾਵਾਂ ਦੇ ਪੁੱਤ, ਕਈ ਭੈਣਾਂ ਦੇ ਵੀਰ, ਮੱਖਣ ਸਿੰਘ ਵਰਗੇ ਕਈ ਜਲਾਦਾਂ ਨੇ ਝੂਠੇ ਪੁਲਿਸ ਮੁਕਾਬਲੇ ਨਹਿਰਾਂ ਦੇ ਕੰਢਿਆਂ ਤੇ, ਪੁਲਾਂ ਦੇ ਉੱਪਰ, ਰੋਹੀਆਂ ਦੇ ਵਿੱਚ ਖਪਾ ਦਿੱਤੇ। ਇਸੇ ਤਰ੍ਹਾਂ ਇਹ ਉੱਨੀ ਸੌ ਨੱਬੇ ਇਕਾਨਵੇਂ ਦੀ ਇੱਕ ਗੱਲ ਹੈ ਜਿਹੜੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਧਾਰੀਵਾਲ ਤੋਂ ਛੇ ਕੁ ਕਿਲੋਮੀਟਰ ਦੂਰ ਪਿੰਡ ਰਾਏਚੱਕ ਦੇ ਵਿੱਚ ਬਲਦੇਵ ਸਿੰਘ, ਚੜ੍ਹਦੀ ਜਵਾਨੀ ਦੇ ਵਿੱਚ ਜਵਾਨ ਗੱਭਰੂ ਪੰਜਾਬ ਦਾ, ਵੀਹ ਬਾਈ ਸਾਲਾਂ ਦੀ ਉਹਨਾਂ ਦੀ ਉਮਰ ਸੀ। ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਐਮ ਏ ਦੀ ਪੜ੍ਹਾਈ ਕਰ ਰਿਹਾ ਸੀ ਤੇ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ, ਗੁਰੂ ਦਾ ਸਿੰਘ ਸਜਿਆ ਹੋਇਆ ਸੀ। ਮੱਖਣ ਸਿੰਘ ਜਲਾਦ ਦੇ ਨਜ਼ਰ ਪੈ ਗਿਆ ਤੇ ਮੱਖਣ ਸਿੰਘ ਨੇ ਉਹਦੇ ਤੋਂ ਹੀ ਉਹਨਾਂ ਦੇ ਘਰੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ।
ਖੇਤਾਂ ਦੇ ਵਿੱਚ ਉਹਨਾਂ ਦਾ ਡੇਰਾ ਸੀ। ਕਈ ਵਾਰੀ ਪੁਲਿਸ ਨੂੰ ਦੇਖ ਕੇ ਉਹਨੂੰ ਇੱਧਰ ਉੱਧਰ ਹੋ ਜਾਂਦਾ ਸੀ, ਪੁਲਿਸ ਦੇ ਹੱਥ 'ਚ ਨਹੀਂ ਆਇਆ। ਤੇ ਬਲਦੇਵ ਸਿੰਘ ਦੀ ਮਾਤਾ ਨੇ ਬਹੁਤ ਤਰਲੇ ਕੱਢੇ, ਮੱਖਣ ਸਿੰਘ ਮੇਰਾ ਪੁੱਤ ਬੇਕਸੂਰ ਹੈ, ਉਹਦਾ ਕੋਈ ਕਸੂਰ ਨਹੀਂ ਹੈ, ਤੈਨੂੰ ਰੱਬ ਦਾ ਵਾਸਤਾ, ਤੂੰ ਉਹਦਾ ਪਿੱਛਾ ਨਾ ਕਰ, ਛੱਡ ਦੇ। ਪਰ ਮੱਖਣ ਸਿੰਘ ਜਲਾਦ ਪਤਾ ਕੀ ਕਹਿੰਦਾ? ਕਹਿੰਦਾ ਬੁੱਢੀਏ ਛੱਡਣਾ ਨਹੀਂ ਹੈ ਮੈਂ ਤੇਰੇ ਪੁੱਤ ਨੂੰ, ਛੱਡਦਾ ਨਹੀਂ। ਛਾਪੇ ਮਾਰਦਾ ਰਿਹਾ। ਇੱਕ ਦਿਨ ਬਲਦੇਵ ਸਿੰਘ ਘਰੇ ਮਿਲ ਗਿਆ। ਉਹਦੀ ਪਹਿਲਾਂ ਤਾਂ ਘਰੇ ਵਿਹੜੇ 'ਚ ਇੰਨੀ ਕੁੱਟਮਾਰ ਕੀਤੀ, ਅੱਧ ਮੋਇਆ ਕਰਕੇ ਜਿਪਸੀ ਦੇ ਵਿੱਚ ਸੁੱਟਿਆ। ਮਾਤਾ ਜਿਪਸੀ ਦੇ ਪਿੱਛੇ ਭੱਜੀ, ਕਿਸੇ ਨੇ ਮਾਤਾ ਦੀਆਂ ਹੂਕਾਂ ਚੀਕਾਂ ਨਹੀਂ ਸੁਣੀਆਂ। ਤਿੰਨ ਚਾਰ ਦਿਨ ਥਾਣਿਆਂ ਦੇ ਚੱਕਰ ਲਾਉਂਦੀ ਰਹੀ। ਸਾਫ਼-ਸਾਫ਼ ਮੁੱਕਰ ਗਿਆ ਮੱਖਣ ਜਲਾਦ, ਕਹਿੰਦਾ ਮੈਂ ਤਾਂ ਤੇਰਾ ਪੁੱਤ ਚੁੱਕਿਆ ਹੀ ਨਹੀਂ। ਤੀਜੇ ਦਿਨ ਕਿਸੇ ਨਹਿਰ ਦੇ ਕੰਢੇ ਤੇ ਜਾ ਕੇ ਮੱ ਬਲਦੇਵ ਸਿੰਘ ਦਾ ਮੱਖਣ ਸਿੰਘ ਜਲਾਦ ਨੇ ਮੁਕਾਬਲਾ ਬਣਾ ਦਿੱਤਾ। ਮੁਕਾਬਲਾ ਬਣਾ ਦਿੱਤਾ। ਜਦੋਂ ਲਾਸ਼ ਮਿਲੀ ਨਹੀਂ, ਸੁੱਚਾ ਸਿੰਘ ਛੋਟੇਪੁਰ ਉਹਨਾਂ ਦੀ ਸਰਕਾਰ ਦੇ ਨਾਲ ਗੱਲਬਾਤ ਸੀ। ਉਹ ਕਹਿੰਦਾ ਚਲੋ ਮੈਂ ਤੁਹਾਨੂੰ ਮ੍ਰਿਤਕ ਦੇਹ ਦਵਾ ਦਿੰਦਾ। ਉਹਨੇ ਬਲਦੇਵ ਸਿੰਘ ਦੀ ਡੈੱਡ ਬੋਡੀ ਦਵਾਈ, ਘਰਦਿਆਂ ਨੇ ਸੰਸਕਾਰ ਕੀਤੇ। ਸੱਚ ਕਰਕੇ ਜਾਣਿਓ ਮੱਖਣ ਜਲਾਦ ਦਾ ਫਿਰ ਜਿਹੜਾ ਲਾਸਟ ਹਸਰ ਹੋਇਆ ਨਾ, ਬਾਣੀ ਕਹਿੰਦੀ ਇਹਨਾਂ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਸਾਡੇ ਗੁਰਾਂ ਦੀ ਬਾਣੀ ਕਹਿੰਦੀ ਹੈ, ਕਹਿੰਦੀ ਨਰਕ ਸੁਰਗ ਸਾਰਾ ਧਰਤੀ ਤੇ ਆ। ਇਹ ਬੇਸ਼ੱਕ ਬੰਦਾ ਭੁੱਲ ਜਾਂਦਾ, ਕੁਛ ਲਾਲਚੀ ਬਣਦੇਗਾ, ਲਾਲਚੀ ਸੁਭਾਅ ਦੇ ਵਿੱਚ ਆ ਕੇ ਭੁੱਲ ਜਾਂਦਾ। ਬਿਲਕੁਲ ਇਸ ਤਰ੍ਹਾਂ ਹੋਇਆ। ਮੱਖਣ ਸਿੰਘ ਬਿਮਾਰ ਹੋਇਆ, ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਬਿਮਾਰੀ ਨਾਲ ਪੀੜਤ ਹਸਪਤਾਲ ਦੇ ਬੈੱਡ ਤੇ ਪਿਆ ਆਪਣੀ ਮੌਤ ਦੀ ਵੇਟ ਕਰ ਰਿਹਾ। ਮੌਤ ਆ ਨਹੀਂ ਰਹੀ, ਤੜਫ ਰਿਹਾ ਬੰਦਾ, ਮੌਤ ਮੰਗ ਰਿਹਾ ਪਰ ਮੌਤ ਆ ਨਹੀਂ ਰਹੀ। ਤੇ ਜਦੋਂ ਪਤਾ ਲੱਗਿਆ ਬਲਦੇਵ ਸਿੰਘ ਦੀ ਮਾਤਾ ਨੂੰ ਕਿ ਮੱਖਣ ਜਲਾਦ ਬਿਮਾਰ ਹੋਇਆ, ਅੰਮ੍ਰਿਤਸਰ ਦੀ ਹਸਪਤਾਲ ਦੇ ਵਿੱਚ ਦਾਖਲ ਹੈ, ਬਲਦੇਵ ਸਿੰਘ ਦੀ ਮਾਤਾ ਨੇ ਕਈਆਂ ਨੂੰ ਤਰਲੇ ਕੱਢੇ, ਕਹਿੰਦੀ ਮੈਨੂੰ ਲੈ ਚੱਲੋ ਇੱਕ ਵਾਰੀ ਮੱਖਣ ਸਿੰਘ ਨੂੰ, ਮੈਂ ਪੁੱਛਣਾ ਮੇਰੇ ਪੁੱਤ ਦਾ ਕਸੂਰ ਕੀ ਸੀ, ਮੇਰੇ ਪੁੱਤ ਨੂੰ ਕਿਹੜੇ ਕਿਹੜੇ ਤਸੀਹੇ ਦੇ ਕੇ ਮਾਰਿਆ ਸੀ, ਮੇਰੇ ਪੁੱਤ ਨੇ ਕੋਈ ਲਾਸਟ 'ਚ ਕੋਈ ਸੁਨੇਹਾ ਤਾਂ ਨਹੀਂ ਦਿੱਤਾ। ਤੇ ਜਦੋਂ ਬਲਦੇਵ ਸਿੰਘ ਦੀ ਮਾਤਾ ਜੀ ਮੱਖਣ ਜਲਾਦ ਦੇ ਕੋਲੇ ਹਸਪਤਾਲ 'ਚ ਗਏ ਨਾ, ਤੇ ਮੱਖਣ ਜਲਾਦ ਬਿਮਾਰੀ ਦੇ ਨਾਲ ਤੜਫ ਰਿਹਾ, ਮੌਤ ਦੀ ਉਡੀਕ ਕਰ ਰਿਹਾ, ਤੇ ਆਪਣੀ ਜ਼ਬਾਨ 'ਚੋਂ ਕਹਿੰਦਾ ਕਹਿੰਦਾ ਮਾਤਾ ਮੇਰੀ ਅਰਦਾਸ ਕਰ, ਮੇਰੀ ਜਾਨ ਨਿਕਲ ਜੇ, ਮੈਨੂੰ ਮੌਤ ਆ ਜੇ।
ਬਲਦੇਵ ਸਿੰਘ ਦੀ ਮਾਤਾ ਕਹਿੰਦੀ, ਨਹੀਂ, ਮੈਂ ਇਹ ਅਰਦਾਸ ਨਹੀਂ ਕਰ ਸਕਦੀ। ਕਹਿੰਦੇ ਇਹੋ ਜਿਹੀ ਲਾਸਟ ਸਟੇਜ ਆਈ ਮੱਖਣ ਸਿੰਘ ਦੀ, ਉਹਦੇ ਸਰੀਰ ਦੇ ਵਿੱਚ ਕੀੜੇ ਪੈ ਗਏ, ਕੀੜੇ ਕੀੜੇ ਨਹੀਂ ਪਏ, ਮੁਸਕ ਮਾਰਨ ਲੱਗ ਗਿਆ। ਜਿਹੜੇ ਪੁੱਤਾਂ ਦੀ ਖਾਤਰ ਉਹਨੇ ਤਰੱਕੀਆਂ ਲਈਆਂ, ਜਿਹੜੇ ਪੁੱਤਾਂ ਦੀ ਖਾਤਰ ਲੋਕਾਂ ਦੇ ਨਜਾਇਜ਼ ਪੁੱਤ ਮਾਰੇ, ਉਹ ਪੁੱਤਾਂ ਨੇ ਚੱਕ ਕੇ ਉਹਦਾ ਮੰਜਾ ਪਸ਼ੂਆਂ ਵਾਲੇ ਡੰਗਰਾਂ ਵਾਲੇ ਪਾਸੇ ਰੱਖਿਆ। ਕਹਿੰਦੇ ਇਹਦੇ ਸਰੀਰ ਚੋਂ ਮੁਸਕ ਆਉਂਦਾ ਤੇ ਲਾਸਟ ਨੂੰ ਅਧਰੰਗ ਦੇ ਨਾਲ ਇਹੋ ਜਿਹੀ ਸਟੇਜ ਤੇ ਪਹੁੰਚਿਆ, ਨਾ ਮੱਖਣ ਸਿੰਘ ਤੋਂ ਬੋਲਿਆ ਜਾਂਦਾ ਸੀ ਤੇ ਨਾ ਉੱਠਿਆ ਜਾਂਦਾ ਸੀ। ਇੱਥੋਂ ਤੱਕ ਦੱਸਿਆ, ਕਹਿੰਦੇ ਟੱਟੀ ਪਿਸ਼ਾਬ ਵੀ ਬਿਸਤਰੇ ਤੇ ਕਰਦਾ ਸੀ। ਨਰਕ ਭੋਗ ਕੇ ਗਿਆ, ਪੂਰਾ ਨਰਕ ਭੋਗ ਕੇ। ਜਿਵੇਂ ਆ ਹੁਣ ਪ੍ਰੈਜ਼ੈਂਟ ਟਾਈਮ 'ਚ ਆਪਾਂ ਦੇਖਿਆ ਨਾ, ਸੂਬਾ ਸਰਹੰਦ ਜਿਹਨੂੰ ਕਹਿੰਦੇ ਹੁੰਦੇ ਸੀ, ਉਹਦੇ ਨਾਲ ਵੀ ਇਹੋ ਜਿਹੀ ਗੱਲ। ਯਾਦ ਰੱਖਿਓ, ਜਿਨ੍ਹਾਂ ਨੇ ਨਜਾਇਜ਼ ਪੁੱਤ ਪੰਜਾਬ ਦੇ ਮਾਰੇ ਆ, ਅੱਜ ਉਹਨਾਂ ਨਾਲ ਇਹ ਹੋ ਰਹੀਆਂ। ਨਰਕ ਤੇ ਸੁਰਗ ਇੱਥੇ ਆ, ਦੁੱਖ ਭੋਗ ਰਹੇ ਆ, ਤੜਫ ਕੇ ਮਰ ਰਹੇ ਆ। ਤੇ ਜਿਹੜੇ ਅੱਜ ਪ੍ਰੈਜ਼ੈਂਟ ਟਾਈਮ ਦੇ ਵਿੱਚ ਵੀ ਸਿੱਖਾਂ ਨਾਲ ਧੱਕੇ ਕਰ ਰਹੇ ਹਨ, ਦੇਖੋ ਸਿੱਖ ਕੌਮ ਆ, ਤੁਸੀਂ ਪੰਜਾਬ ਪੁਲਿਸ 'ਚੋਂ, ਤੁਸੀਂ ਵੀ ਸਿੱਖਾਂ ਦੇ ਬੱਚੇ ਹੋ। ਸਿੱਖ ਕੌਮ ਆ, ਸਿੱਖ ਨੂੰ ਗੁਰੂ ਨੇ ਬਾਣੀ ਦਿੱਤੀ ਆ, ਸਿੱਖਿਆ ਦਿੱਤੀ ਕਿ ਸੱਚ ਤੇ ਪਹਿਰਾ ਦੇਣਾ। ਸਿੱਖ ਹਮੇਸ਼ਾ ਸੱਚ ਬੋਲਦਾ ਤੇ ਸੱਚ ਦੇ ਲਈ ਲੜਦਾ ਹੈ, ਚਾਹੇ ਉਹਦੇ ਤੇ ਜ਼ੁਲਮ ਹੋਵੇ, ਚਾਹੇ ਉਹਦੀ ਜਾਨ ਜਾਵੇ, ਚਾਹੇ ਉਹਦੇ ਝੂਠੇ ਮੁਕਾਬਲੇ ਬਣਾਓ, ਚਾਹੇ ਉਹਨੂੰ ਫਾਂਸੀਆਂ ਦਿਓ, ਉਹ ਸੱਚ ਬੋਲੇਗਾ ਹੀ ਬੋਲੇਗਾ। ਇਹ ਹੁਣ ਤੁਸੀਂ ਤੈਅ ਕਰਨਾ ਕਿ ਤੁਸੀਂ ਕਿਸ ਤਰ੍ਹਾਂ ਦੇ ਫੈਸਲੇ ਲੈਣੇ ਆ। ਜੇ ਤਾਂ ਸੂਬੇ ਸਰਹੰਦ ਵਾਲਾ ਰੋਲ ਨਿਭਾਉਣਾ, ਮੱਖਣ ਜਲਾਦ ਵਾਲਾ ਰੋਲ ਨਿਭਾਉਣਾ, ਤਾਂ ਯਾਦ ਰੱਖਿਓ ਉਹਨਾਂ ਦੇ ਕੀੜੇ ਪੈ ਕੇ ਉਹ ਮਰੇ ਸੀ ਤੇ ਉਹਨਾਂ ਦੇ ਸਰੀਰਾਂ 'ਚੋਂ ਮੁਸਕ ਆਉਂਦੀ ਸੀ। ਜਿਹੜੇ ਪੁੱਤਾਂ ਦੀ ਖਾਤਰ ਉਹਨਾਂ ਨੇ ਕੰਮ ਕੀਤੇ ਸੀ, ਉਹ ਔਲਾਦ ਨੇ ਵੀ ਉਹਨਾਂ ਨੂੰ ਪੁੱਛਿਆ ਨਹੀਂ ਹੈ। ਤੇ ਹੁਣ ਹੀ ਉਹਨਾਂ ਨਾਲ ਵੀ ਆਏ ਆ ਜਿਹੜੇ ਅੱਜ ਇਹ ਕਰ ਰਹੇ ਆ। ਇਹ ਮੈਂ ਤਾਂ ਕਰਕੇ ਗਾਥਾ ਤੁਹਾਡੇ ਸਿੰਘਾਂ ਦੀ, ਆਪਣੇ ਬਲਦੇਵ ਸਿੰਘ ਵੀ ਇੱਕ ਨਜਾਇਜ਼ ਘਰੋਂ ਚੱਕ ਕੇ ਪੰਜਾਬ ਦਾ ਪੁੱਤ ਮਾਰਿਆ ਮੱਖਣ ਜਲਾਦ ਨੇ, ਕਿੱਡਾ ਵੱਡਾ ਕਹਿਰ ਕਮਾਇਆ। ਬਹੁਤ ਇਹੋ ਜਿਹੀਆਂ ਹਿਸਟਰੀਆਂ, ਕਹਾਣੀਆਂ ਸਾਡੇ ਪੰਜਾਬ ਦੀ ਧਰਤੀ ਤੇ, ਬਹੁਤ ਇਹੋ ਜਿਹੀਆਂ ਭੈਣਾਂ ਜਿਹੜੀਆਂ ਅੱਜ ਵੀ ਆਪਣੇ ਵੀਰਿਆਂ ਨੂੰ ਉਡੀਕ ਰਹੀਆਂ, ਉਹ ਮਾਵਾਂ ਜਿਨ੍ਹਾਂ ਦੀਆਂ ਅੱਖਾਂ ਦੇ ਹੰਝੂ ਗਿਰ ਗਿਰ ਕੇ ਅੱਜ ਉਹਨਾਂ ਨੇ ਆਪਣੀ ਰੌਸ਼ਨੀ ਗਵਾ ਲਈ, ਉਹ ਪੰਜਾਬ ਦੇ ਘਰ ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਘਾਹ ਉੱਗ ਗਏ, ਸਿਰਫ ਮੱਖਣ ਸਿੰਘ ਜਲਾਦਾਂ ਵਰਗੇ ਇਹੋ ਜਿਹੇ ਜਲਾਦਾਂ ਦੇ ਕਾਰਨਾਮਿਆਂ ਦੇ ਕਾਰਨ। ਮੈਂ ਅੱਜ ਇਹ ਬਲਦੇਵ ਸਿੰਘ ਦੀ ਤੁਹਾਡੇ ਨਾਲ ਬੜੀ ਹੀ ਛੋਟੀ ਜਿਹੀ ਉਹਨਾਂ ਦੀ ਹਿਸਟਰੀ ਬਾਰੇ ਦੱਸਿਆ ਹੈ। ਮੈਂ ਇੱਕ ਉਮੀਦ ਕਰਦਾ ਰਹਿੰਦਾ ਹੁੰਦਾ ਕਿ ਤੁਸੀਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਿਆ ਕਰੋ, ਕਿਉਂਕਿ ਆਪਾਂ ਜਿੰਨੀ ਕੁ ਆਪਾਂ ਨੂੰ ਨੌਲੇਜ ਮਿਲਦੀ ਰਹਿੰਦੀ ਹੈ ਖਾੜਕੂ ਸਿੰਘਾਂ ਬਾਰੇ ਜਾਂ ਹੋਰ ਕੋਈ ਇਤਿਹਾਸ ਗੁਰਬਾਣੀ ਦੇ ਪੱਖ ਤੋਂ, ਆਪਾਂ ਹਮੇਸ਼ਾ ਬੋਲਦੇ ਰਹਿੰਦੇ ਹਾਂ ਆਪਣੇ ਚੈਨਲ 'ਤੇ। ਬਸ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।